ਵਾਹਿ ਗੁਰ ਦੀ ਕਾਲ ਸਾਹ ਕਰਾਈ ਵਾਹਿਗੁਰ ਦੀ ਕੀ ਪਤੇ ਤਨ ਆਸਰੀ ਮਹੱਲਾ ਪਹਿਲਾ ਸਹਿਜ ਮਿਲਿਆ ਮਿਲਿਆ ਪਰਵਾਣ ਨਾ ਤਿਸ ਮਰਨ ਨਾ ਆਉਣ ਜਾਣ ਠਾਕੁਰ ਮਹਾਦਾਸ ਦਾਸ ਮਹਿਸੂਏ ਜਹ ਦੇਖਾ ਤਹ ਅਵਰ ਨਾ ਕੋਏ ਗੁਰਮੁਖ ਭਗਤ ਸਹਜ ਘਰ ਪਾਈਐ ਬਿਨ ਗੁਰ ਭੇਟੇ ਮਰ ਆਈਐ ਜਾਈਐ ਰਹਾਉ ਸੋ ਗੁਰ ਕਰਉ ਜੇ ਸਾਚ ਦਰੜਾਵੇ ਆਕਥ ਕਥਾਵੇ ਸ਼ਬਦ ਮਿਲਾਵੇ ਹਰ ਕੇ ਲੋਗ ਅਵਰ ਨਹੀਂ ਕਾਰਾ ਸਾਚਉ ਠਾਕੁਰ ਸਾਚ ਪਿਆਰਾ ਤਨ ਮਹਿ ਮਨੁਆ ਮਨ ਮਹਿ ਸਾਚਾ ਸੋ ਸਾਚਾ ਮਿਲ ਸਾਚੇ ਰਾਚਾ ਸੇਵਕ ਪ੍ਰਭ ਕੈ ਲਾਗੈ ਪਾਇ ਹਾਂਜੀ ਸੇਵਕ ਪਦ ਤੇ ਵਿਸਰਾਮ ਹੈ ਸੇਵਕ ਪ੍ਰਭ ਕੈ ਲਾਗੈ ਪਾਇ ਸਾਤ ਗੁਰ ਪੂਰਾ ਮਿਲਾਇ ਮਿਲਾਇ ਆਪ ਦਿਖਾਵੇ ਆਪੇ ਦੇਖੈ ਹਾਠ ਨਾ ਪਤੀਜੈ ਨਾ ਬਹੁ ਭੇਖੈ ਘੜ ਭਾਡੇ ਜਿਨ ਅੰਮ੍ਰਿਤ ਪਾਇਆ ਪ੍ਰੇਮ ਭਗਤ ਪ੍ਰਾਭ ਮਨਪਤੀ ਆਇਆ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਪ੍ਰੇਮ ਭਗਤ ਪ੍ਰਾਭ ਮਨਪਤੀ ਆਇਆ ਪੜ ਪੜ ਭੂਲੇ ਚੋਟਾ ਖਾਹੀ ਬਹੁਤ ਸਿਆਣਪ ਆਵਹਿ ਜਾਹੀ ਨਾਮ ਜਪੈ ਪਉ ਭੋਜਨ ਖਾਏ ਗੁਰਮੁਖ ਸੇਵਕ ਰਹੇ ਸਮਾਇ ਪੂਜ ਸਿਲਾ ਤੀਰਥ ਬਨਵਾਸਾ ਪਰਮਤ ਡੋਲਤ ਭਾਏ ਉਦਾਸਾ ਮਨ ਮੈਲਾ ਸੂਚਾ ਕਿਉ ਹੋਈ ਹਾਂਜੀ ਮੈਲਾ ਦਲਾਵਾਂ ਨਾਲ ਮੰਮੀ ਦੇ ਵੀ ਦਲਾਵਾਂ ਹਨ ਲੱਲੇ ਦੇ ਦਲਾਵਾਂ ਹਨ ਮੈਲਾ ਬੋਲਣਾ ਹੈ ਮਨ ਮੈਲਾ ਸੂਚਾ ਕਿਉ ਹੋਈ ਸਾਚ ਮਿਲਾ ਪਾਵੈ ਪਤ ਸੋਏ ਆਚਾਰਾ ਵਿਚਾਰ ਸਰੀਰ ਆਦ ਜੁਗਾਦ ਸਹਿਜ ਮਨ ਧੀਰ ਪਾਲ ਪੰਕਜ ਮੇ ਕੋਟ ਉਧਾਰੇ ਕਰ ਕਿਰਪਾ ਗੁਰਮੇਲ ਪਿਆਰੇ ਕਿਸ ਆਗੈ ਕਰ ਕਿਰਪਾ ਗੁਰਮੇਲ ਪਿਆਰੇ ਕਿਸ ਆਗੈ ਪ੍ਰਭ ਤੁਧ ਸਾਲਾਹੀ ਤੁਧ ਬਿਨ ਤੁਧ ਬਿਨ ਦੂਜਾ ਮੈਂ ਕੋ ਨਾਹੀ ਜੋ ਤੁਧ ਭਾਵੈ ਤਿਉ ਰਾਖ ਰਜਾਈ ਨਾਨਕ ਸਹਿਜ ਭਾਏ ਗੁਣ ਗਾਏ ਤਨਾਸਰੀ ਮਹੱਲਾ ਪੰਜਵਾ ਕਰ ਸੇਵਾ ਅਸ਼ਟਪਦੀ ਇੱਕ ਓੰਕਾਰ ਸਤਗੁਰ ਪ੍ਰਸਾਦਿ ਜੋ ਜੋ ਜੁਨੀ ਆਇਓ ਤਿਹ ਤਿਹ ਉਰਜਾਇਓ ਮਾਨਸ ਜਨਮ ਸੰਜੋਗ ਪਾਇਆ ਤਾਕੀ ਹੈ ਓਟ ਸਾਧ ਰੱਖ ਦੇ ਕਰ ਹਾਥ ਕਰ ਕਿਰਪਾ ਮਿਲ ਹੋ ਹਰ ਰਾਯਾ ਕਿ ਵਿਸਰਾਮ ਧਿਆਨ ਨਾ ਲਾਉਣਾ ਤਾਕੀ ਪਾਠ ਇਕੱਠਾ ਹੀ ਕਰਨਾ ਹੈ ਕਸਕੇ ਬੋਲਣਾ ਹੈ ਤਾਕੀ ਹੈ ਊਟ ਸਾਧ ਇਥੇ ਠਮਕ ਰਖਹੁ ਦੇਕਰ ਹਾਥ ਇਥੇ ਵਿਸਰਾਮ ਕਰ ਕਿਰਪਾ ਇਥੇ ਠਮਕ ਬੀਲਹੁ ਹਰ ਰਾਯਾ ਅਨਿਕ ਅਨਿਕ ਜਨਮ ਭ੍ਰਮ ਥਿਤ ਨਹੀਂ ਪਾਈ ਕਿ ਵੀ ਵਿਸਰਾਮ ਅਨਿਕ ਜਨਮ ਭ੍ਰਮ ਇਥੇ ਵਿਸਰਾਮ ਲਾਉਣਾ ਥਿਤ ਨਹੀਂ ਪਾਈ ਕਰਾਓ ਸੇਵਾ ਗੁਰ ਲਾਗਉ ਚਰਨਾਂ ਗੋਵਿੰਦ ਜੀ ਦਾ ਮਾਰਗ ਦੇਹ ਜੀ ਬਤਾਈ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਕਰਾਓ ਸੇਵਾ ਇਤਿਠਮਕ ਗੁਰ ਲਾਗਉ ਚਰਨ ਇਥੇ ਵਿਸਰਾਮ ਹੈ ਗੋਵਿੰਦ ਜੀ ਦਾ ਮਾਰਗ ਇਤਿਠਮਕ ਦੇਹ ਜੀ ਬਤਾਈ ਰਹਾਉ ਅਨੇਕ ਉਪਾਅ ਕਰੋ ਮਾਇਆ ਕੋ ਬਚਿਤ ਧਰੋ ਮੇਰੀ ਮੇਰੀ ਕਰਤਾ ਸਦ ਹੀ ਵਿਹਾਵੈ ਅਨਿਕ ਉਪਾਅ ਕਰੋ ਇਤਿਟਮਕ ਮਾਇਆ ਕੋ ਬਚਿਤ ਤਰਾਓ ਬਚਿਤ ਥੋੜਾ ਜਿਹਾ ਕਸ ਕੇ ਬੋਲਣਾ ਬੱਬੇ ਦੇ ਵਿੱਚ ਡੈਸ਼ ਦੇ ਕੇ ਮੇਰੀ ਮੇਰੀ ਕਰਤ ਸਦ ਹੀ ਵਿਹਾਵੈ ਕੋਈ ਐਸੂ ਰੇ ਭੀਟੈ ਸੰਤ ਮੇਰੀ ਲਾਹੈ ਸਗਲ ਚਿੰਤਾ ਠਾਕੁਰ ਸਿਓ ਮੇਰਾ ਰੰਗ ਲਾਵੈ ਕੋਈ ਐਸੋ ਰੇ ਪੀਤਾ ਸੰਤ ਇਥਿਠਮਕ ਮੇਰੀ ਲਾਹ ਸਗਲ ਚਿੰਤ ਇਥਿ ਵਿਸਰਾਮ ਹੈ ਠਾਕੁਰ ਸ਼ਿਵ ਮੀਰਾ ਰੰਗ ਲਾਵੇ ਪੜੇ ਰੇ ਸਗਲ ਬੀਦ ਨਹਿ ਚੂਕੈ ਮਨ ਪੀਦ ਇੱਕ ਖਿੰਨਾ ਧੀ ਰਹੇ ਮੇਰੇ ਘਰ ਕੇ ਪੰਚਾ ਪੜੇ ਪਦ ਪਦ ਜਿਹੜਾ ਭਾਰਾ ਉਚਾਰਨ ਕਰਨਾ ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਤ ਇਕ ਅੰਮ੍ਰਿਤ ਨਾਮ ਮੇਰਾ ਰਿਦਾ ਸਿੰਚਾ ਜੀਤੇ ਰੇ ਤੀਰਥ ਨਾਏ ਅਹੰ ਬੁੱਧ ਮੈਲ ਲਾਈ ਘਰ ਕੋ ठाकुर ਇਕ ਤਿਲ ਨ ਮੰਨੈ ਇਹ ਜੇ ਤੇਰੇ ਪਾਠ ਨਹੀਂ ਕਰਨਾ ਜੀਤੇ ਰੇ ਤੀਰਥ ਨਾਏ ਇਥੇ ਠੰਮ ਕੇ ਅਹੰ ਬੁੱਧ ਮੈਲ ਲਾਏ ਇਥੇ ਵਿਸਰਾਮ ਹੈ ਘਰ ਕੋ ठाकुर ਇਕ ਤਿਲ ਨ ਮੰਨੈ ਕਦ ਪਾਵਾਂ ਸਾਧ ਸੰਗ ਹਰ ਹਰ ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਇਸਨਾਨੈ ਕਦ ਤੂਲਾ ਹੀ ਬੋਲਣਾ ਕਦ ਨਹੀਂ ਕਹਿ ਦੇਣਾ ਕਦ ਪਾਵਾਂ ਸਾਧ ਸੰਗ ਹਰ ਹਰ ਸਦਾ ਆਨੰਦ ਇਥੇ ਵਿਸਰਾਮ ਗਿਆਨ ਅੰਜਨ ਮੇਰਾ ਮਨ ਇਸਨਾਨੈ ਸਗਲ ਅਸਰਮ ਕੀਨੇ ਮਨੁਆ ਨਹਿ ਪਤੀਨੇ ਸਸਰਮ ਅਸਰਮ ਐੜੀ ਦੀ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਸਗਲ ਆਸਰਾਮ ਕੀਨੇ ਮਨੁਆ ਨਹ ਪਤੀਨੇ ਵਿਵੇਕਹੀਨ ਦੇਹੀ ਤੁਏ ਕੋਈ ਪਾਈਐ ਰੇ ਪੁਰਖ ਵਿਦਾਤਾ ਪਾਰ ਭ੍ਰਮ ਕੈ ਰੰਗ ਰਾਤਾ ਮੇਰੇ ਮਾਨ ਕੀ ਦੁਰਮਤ ਮਲ ਖੁਈ ਕਰਮ ਧਰਮ ਜੁਗਤਾ ਨਿਮਖ ਨਾ ਹੀਤ ਕਰਤਾ ਗਰਭ ਗਰਭ ਪੜੈ ਕਹੀ ਨਾ ਲਿਖੈ ਗਰਭ ਗਰਭ ਪੜੈ ਕੜਾ ਪੜਾ ਉਚਾਰਨ ਕਰਨਾ ਕਹੀਂ ਨਾ ਲਿਖੇ ਜਿਸ ਭੇਟੀ ਐ ਸਫਲ ਮੂਰਤ ਕਰੈ ਸਦਾ ਕੀਰਤ ਗੁਰ ਪ੍ਰਸਾਦੂ ਨਿਤ੍ਰਹ ਪੀਖੈ ਇਹ ਵਿਸਰਾਮ ਧਿਆਨ ਨਾਲ ਲਾਉਣਾ ਜਿਸ ਭੇਟੀ ਐ ਸਫਲ ਮੂਰਤ ਇਥੇ ਠਮਕ ਕਰੈ ਸਦਾ ਕੀਰਤ ਇਥੇ ਵਿਸਰਾਮ ਹੈ ਗੁਰ ਪ੍ਰਸਾਦੂ ਨਿਤ੍ਰਹ ਪੀਖੈ ਮਾਨ ਹਠ ਜੋ ਕਮਾਵੇ ਤਿਲ ਨਾ ਲਿਖੇ ਪਾਵੇ ਬਗਲ ਜਿਉ ਧਿਆਨ ਲਾਵੇ ਮਾਇਆ ਰੀ ਤਾਰੀ ਕੋਈ ਐਸੋ ਰੇ ਸੁਖ ਹੈ ਦਾਈ ਪ੍ਰਭ ਕੀ ਕਥਾ ਸੁਨਾਈ ਇਸ ਭੇਤੇ ਗਤ ਹੋਈ ਹਮਾਰੀ ਸੁਪ੍ਰਸੰਨ ਗੋਪਾਲ ਰਾਏ ਕਟਰੇ ਬੰਧਨ ਮਾਈ ਗੁਰ ਕਾ ਸ਼ਬਦ ਮੀਰਾ ਮਨ ਰਾਤਾ ਸੁਪ੍ਰਸੰਨ ਇਕੱਠਾ ਹੀ ਪਾਠ ਹੈ ਸੁਪ੍ਰਸੰਨ ਗੋਪਾਲ ਰਾਏ ਇਥਿਠਮ ਕਟ ਰੇ ਬੰਧਨ ਮਾਇ ਇਥਿ ਵਿਸਰਾਮ ਹੈ ਗੁਰ ਕੈ ਸਬਦ ਮੀਰਾ ਮਨ ਰਾਤਾ ਸਦਾ ਸਦਾ ਆਨੰਦ ਭੇਟਿਉ ਨਿਰਭੈ ਗੋਬਿੰਦ ਸੁਖ ਨਾਨਕ ਲਾਦੇ ਹਰ ਚਰਨ ਪਰਾਤਾ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਸਦਾ ਸਦਾ ਆਨੰਦ ਇਥਿਠਮ ਕੈ ਕਿ ਟਿਓ ਨਿਰਭੈ ਗੋਬਿੰਦ ਇਥੇ ਵਿਸਰਾਮ ਹੈ ਸੁਖ ਨਾਨਕ ਲਾਧੀ ਇਥੇ ਠਮਕ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਯਾਤਰਾ ਸਫਲ ਸਫਲ ਭਈ ਇਥੇ ਵਿਸਰਾਮ ਸਫਲ ਯਾਤਰਾ ਆਵਣ ਜਾਣ ਰਹੀ ਮਿਲੇ ਸਾਦਾ ਸਾਦਾ ਪੂਲਾ ਹੀ ਬੋਲਣਾ ਸਾਦਾ ਨਹੀਂ ਕਹਿਣਾ ਹੈ ਰਹਾ ਉਹ ਦੂਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ